ਅੱਜ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਸਤਿਗੁਰੂ ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾਂ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਦਾ 84ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਮੈਂ ਆਪਣੇ ਵੱਲੋਂ, ਆਪਣੇ ਸਮਾਜ ਪਟਿਆਲੇ ਦੇ ਸਾਰੇ ਰਵਿਦਾਸੀਆ ਕੌਮ ਵੱਲੋਂ ਸਤਿਗੁਰਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ। ਵਾਹਿਗੁਰੂ ਉਹਨਾਂ ਨੂੰ ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀ ਬਖਸ਼ੇ। ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਸਾਰੇ ਸਮਾਜ ਦੇ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਬਾਣੀ ਦਾ ਪ੍ਰਚਾਰ ਪ੍ਰਸਾਰ ਜਨ ਜਨ ਤੱਕ ਤੇ ਹਰ ਇੱਕ ਘਰ ਦੇ ਵਿੱਚ ਪਹੁੰਚਾਉਣਾ ਚਾਹੀਦਾ। ਔਰ ਜਿਵੇਂ ਆਪਣੇ ਸੰਤ ਰਾਮਾਨੰਦ ਜੀ ਦਾ ਸੁਪਨਾ ਸੀ, ਉਹਨਾਂ ਨੇ ਕਰਕੇ ਵੀ ਵਿਖਾਇਆ। ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਬਣਾਉਣਾ ਹੈ, ਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਦੇ ਵਿੱਚ ਮੜਾਉਣਾ ਨੇ। ਔਰ ਇਹ ਸੁਪਨਾ ਸਤਿਗੁਰੂ ਸੰਤ ਰਾਮਾਨੰਦ ਜੀ ਦੇ ਸਾਕਾਰ ਕੀਤਾ। ਔਰ ਇਸੇ ਤਰ੍ਹਾਂ ਹੀ ਸੰਤ ਨਿਰੰਜਨ ਮਹਾਰਾਜ ਜੀ ਗੱਦੀ ਨਸ਼ੀਨ ਜਿਹੜੇ ਸਾਡੇ ਨਿਰੰਜਨ ਦਾਸ ਜੀ ਮਹਾਰਾਜ ਜੀ ਨੇ, ਉਹਨਾਂ ਨੂੰ ਵੀ ਕੌਮ ਦਾ ਜਿਹੜਾ ਬੀੜਾ ਅੰਮ੍ਰਿਤ ਬਾਣੀ ਰਾਹੀਂ ਸਾਰੇ ਜਨ ਜਨ ਦੇ ਵਿੱਚ, ਸੰਸਾਰ ਦੇ ਵਿੱਚ ਪਹੁੰਚਾ ਰਹੇ ਨੇ। ਔਰ ਅੱਜ ਮੈਂ ਸਾਰੇ ਰਵਿਦਾਸੀਆ ਸਮਾਜ ਨੂੰ ਇਹ ਬੇਨਤੀ ਅਪੀਲ ਕਰਦਾ, ਸਾਨੂੰ ਨਸ਼ਿਆਂ ਦਾ ਤਿਆਗ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਵੱਲ ਔਰ ਬਾਣੀ ਦੇ ਨਾਲ ਜੋੜਨਾ ਚਾਹੀਦਾ ਹੈ। ਨਹੀਂ, ਅੱਜ 1 ਫਰਵਰੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦਾ 649ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਅਸੀਂ ਤਾਂ ਸਾਰੇ ਆਪਣੇ ਸਮਾਜ ਦੇ, ਖਾਸ ਤੌਰ ਤੇ ਪਟਿਆਲੇ 'ਚ ਇਹ ਮੀਟਿੰਗ ਵੀ ਕਰੀ ਹੈ ਵੀ ਇਹ ਆਪਣਾ ਜਿਹੜਾ 650ਵਾਂ ਜਨਮ ਦਿਹਾੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਆਪਾਂ ਨੇ ਬੜੀ ਸ਼ਰਧਾ ਔਰ ਧੂਮਧਾਮ ਨਾਲ ਮਨਾਉਣਾ, ਤਾਂ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਕ ਜਾਗਰਤੀ ਪੈਦਾ ਹੋਵੇ ਵੀ ਸਾਡਾ ਸਮਾਜ ਵੀ ਅੱਜ ਕਿਸੇ ਤੋਂ ਘੱਟ ਨਹੀਂ ਹੈਗਾ। ਅਸੀਂ ਵੀ ਇਹ ਜਿਹੜਾ 649ਵਾਂ ਜਨਮ ਦਿਹਾੜਾ ਇੱਕ ਜਿਵੇਂ ਮਨਾਉਂਦੇ ਤਾਂ ਅਸੀਂ ਸਾਰੇ ਹੀ ਹੈ, ਪਰ ਇਹ ਵੀ ਜਿਹੜਾ 649ਵੇਂ ਦਾ ਅਸੀਂ ਤਿਆਰੀ ਦੇ ਰੂਪ 'ਚ ਮਨਾ ਰਹੇ ਹਾਂ, ਤਾਂ ਕਿ ਜਿਹੜੀਆਂ ਇਸ 'ਚ ਕਮੀਆਂ ਹੋਣਗੀਆਂ, ਉਹ ਜਿਹੜੇ 650ਵੇਂ ਜਨਮ ਦਿਹਾੜੇ ਤੇ ਕੋਈ ਕਮੀ ਰਹਿਣੀ ਨਹੀਂ ਚਾਹੀਦੀ। ਅਸੀਂ ਇਹੀ ਸਾਰੀ ਸੰਗਤਾਂ ਨੂੰ ਸੰਦੇਸ਼ ਦੇ ਰਹੇ ਹਾਂ ਵੀ ਆਪਾਂ 650ਵਾਂ ਜਿਹੜਾ ਜਨਮ ਦਿਹਾੜਾ ਆ ਰਿਹਾ, ਉਸ ਦੇ ਸੰਬੰਧ ਵਿੱਚ ਇਹ ਜਨਮ ਦਿਹਾੜਾ ਇਸ ਤਰੀਕੇ ਨਾਲ ਮਨਾਓ ਤਾਂ ਕਿ ਸਾਰੇ ਦੇਸ਼ ਵਿਦੇਸ਼ ਦੀਆਂ ਔਰ ਸਾਰੇ ਹੀ ਸਮਾਜ ਦੇ ਲੋਕ ਇਹ ਸਾਡੇ 600 ਜਨਮ ਦਿਹਾੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਦੇਖਣ। ਔਰ ਇਸ ਦੀ ਅਸੀਂ ਬਹੁਤ ਪਟਿਆਲੇ ਵਾਲੇ ਵੀ ਤਿਆਰੀ ਕਰ ਰਹੇ ਹਾਂ। ਆ ਸਤਿਗੁਰੂ ਨਿਰੰਜਨ ਦਾਸ ਜੀ ਦਾ ਮਹਾਰਾਜ ਦਾ ਸੰਦੇਸ਼ ਵੀ ਹੈ, ਇਹਨਾਂ ਦੇ ਜਿਹੜੇ ਆਪਣੇ ਨਿਰਦੇਸ਼ ਨੇ, ਜਿਹੜੇ ਹੁਕਮ ਇੱਥੋਂ ਸਾਨੂੰ ਮਿਲਦੇ ਆ, ਅਸੀਂ ਉਸੇ ਤਰ੍ਹਾਂ ਜ਼ੋਰ ਲਾ ਕੇ ਆਪਣੀ ਸੰਗਤਾਂ ਤੱਕ ਸਤਿਗੁਰੂ ਨਿਰੰਜਨ ਦਾਸ ਜੀ ਦਾ ਫਰਮਾਨ ਜਿਹੜਾ ਹੈਗਾ, ਉਹ ਆਪਣੇ ਰਵਿਦਾਸੀਆ ਕੌਮ 'ਚ ਪਹੁੰਚਾਉਂਦੇ ਆ। ਜੈ ਗੁਰਦੇਵ।